ਭਗਵੰਤ ਸਿੰਘ ਮਾਨ ਜਦੋਂ ਮੇਰੇ ਕੁਲੀਗ ਸੀ, ਲੀਡਰ ਆਫ ਆਪੋਜੀਸ਼ਨ ਤੇ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ, ਦੋ ਹਜ਼ਾਰ ਜਦੋਂ ਸਤਾਰਾਂ ਚ ਉੱਠਦਾ ਮਸਲਾ, ਇਹਨੇ ਆਪ ਮੇਰੀ ਮਦਦ ਕੀਤੀ ਹੈ। ਇਹਨੇ ਆਪ ਕਿਹਾ ਕਿ ਖੈਰੇ ਬੇਗੁਨਾਹ ਵਾਂ ਤੇ ਉਹਨੂੰ ਗਲਤ ਫਸਾਇਆ ਜਾ ਰਿਹਾ। ਉਸੇ ਕੇਸ ਵਿੱਚ ਹੁਣ ਮੈਨੂੰ ਕਹਿੰਦਾ ਇਹ ਗੁਨਾਹਗਾਰ ਹੈਗਾ। ਸੋ ਸਰਕਾਰ ਜਿਹੜੀ ਕਹਿੰਦੀ ਮੁਖਤਾਰ ਅੰਸਾਰੀ ਤੋਂ ਅਸੀਂ ਕੈਪਟਨ ਅਮਰਿੰਦਰ ਤੋਂ ਜਿਹੜਾ ਪ੍ਰਾਈਵੇਟ ਵਕੀਲ ਖੜੇ ਕੀਤੇ, ਪਚਵੰਜਾ ਲੱਖ ਰੁਪਇਆ ਰਿਕਵਰ ਕਰਨਾ, ਤੇ ਮੇਰੇ ਕੇਸ ਵਿੱਚ ਤਾਂ ਪੰਜ ਕਰੋੜ ਰੁਪਇਆ ਖਰਚਿਆ ਇਹਨਾਂ ਨੇ। ਸਭ ਤੋਂ ਜ਼ਿਆਦਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਵਿਕਟਮਾਈਜ਼ ਕੀਤਾ ਵਾ, ਸਭ ਤੋਂ ਜ਼ਿਆਦਾ। ਜਿਹੜੇ ਕਾਉਂਸਲਸ ਇੰਗੇਜ ਕੀਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ, ਉਹਨਾਂ ਦੀ ਇੱਕ ਇੱਕ ਦਿਨ ਦੀ ਪੇਸ਼ੀ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਈਆ ਵਾ, ਤੇ ਦਸ ਬਾਰਾਂ ਵਾਰੀ ਉਹ ਪੇਸ਼ ਹੋਏ ਨੇ ਮੇਰੇ ਖਿਲਾਫ। ਇਕੱਲੇ ਇਕੱਲੇ ਦਾ ਨਾਮ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦਾ ਨਾਮ ਕੱਲ ਰਹਿ ਗਿਆ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਆ ਉਹਦੇ ਵਿੱਚ। ਉਹਨੇ ਮੈਨੂੰ ਫੋਨ ਕੀਤਾ, ਮੇਰੇ ਪਰਿਵਾਰ ਨਾਲ ਕੀਤਾ। ਪਠਾਨ ਮਾਜਰਾ ਹੈਗਾ ਜਿਹੜਾ, ਉਹ ਫਾਸਟਵੇ ਟੀਵੀ ਨੈਟਵਰਕਸ ਦਾ ਪੂਰਾ ਵਪਾਰ ਆਰਗੇਨਾਈਜ਼ ਤਰੀਕੇ ਨਾਲ ਮਲਟੀਪਲ ਦੋ ਦਰਜਨ ਐਫ ਆਈ ਆਰ ਦਰਜ ਕਰਾ ਕੇ ਤੇ ਖੋਹ ਰਿਹਾ ਵਾ, ਇੱਕ ਆਰਗੇਨਾਈਜ਼ਡ ਚੈਨਲ ਨੂੰ ਖੋਹ ਰਿਹਾ ਵਾ ਸ਼ਰੇਆਮ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਕੋਈ ਤੁੱਕ ਨਹੀਂ ਬਣਦੀ। ਭਾਨਾ ਸਿੱਧੂ ਵੀ ਪਿਓਰਲੀ ਵਿਕਟਿਮ ਹੈ, ਕਿਉਂਕਿ ਹੈਗਾ ਉਹ ਵੋਕਲ ਕ੍ਰਿਟਿਕ ਹੈ ਗਵਰਨਮੈਂਟ ਦਾ। ਇਹਨਾਂ ਦਾ ਹੀ ਐਕਸ, ਇਹਨਾਂ ਦਾ ਪੁਰਾਣਾ ਮਿੱਤਰ ਆ। ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦਾ ਸੀ ਭਾਨਾ ਸਿੱਧੂ, ਉਦੋਂ ਭਾਨਾ ਸਿੱਧੂ ਬਹੁਤ ਅੱਛਾ ਸੀ, ਉਹਦੀਆਂ ਵੀਡੀਓਜ਼ ਵੀ ਸ਼ੇਅਰ ਹੁੰਦੀਆਂ ਸੀ, ਭਗਵੰਤ ਮਾਨ ਉਹਦੇ ਹੱਕ 'ਚ ਬੋਲਦਾ ਸੀ। ਲੇਕਿਨ ਜਦੋਂ ਭਗਵਾਨ ਜਦੋਂ ਭਾਨਾ ਸਿੱਧੂ ਜਾਂ ਲੱਖਾ ਸਿਧਾਣਾ ਜਾਂ ਜਗਦੀਪ ਰੰਧਾਵਾ ਸੱਚੀ ਗੱਲ ਕਰਦੇ ਨੇ, ਪੰਜਾਬ ਦੇ ਨਾਲ ਖੜਦੇ ਨੇ ਜਾਂ ਕਿਸੇ ਵੀ ਗੱਲ ਦਾ ਵਿਰੋਧ ਕਰਦੇ ਨੇ, ਫਿਰ ਉਹਨਾਂ ਤੇ ਵੀ ਉਹੀ ਹਮਲਾ ਕੀਤਾ ਗਿਆ ਜੋ ਮੇਰੇ ਤੇ ਹੋਇਆ। ਔਰ ਭਾਨੇ ਨੂੰ ਮੇਰਾ ਖਿਆਲ ਅਗਰ ਮੈਂ ਗਲਤ ਨਾ ਹੋਵਾਂ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਦੂਸਰੀ ਵਾਰੀ ਅਰੈਸਟ ਕੀਤਾ, ਜਿਹੜੀ ਕਿ ਸਰਾਸਰ ਗਲਤ ਹੈ। ਮੁਕੱਦਮਾ ਮੇਰੇ ਖਿਲਾਫ ਬਣਾਇਆ ਗਿਆ ਵਾ, ਇਹਦਾ ਇਹਦੇ 'ਚ ਮੇਰਾ ਇੱਕ ਨਵੇਂ ਪੈਸੇ ਦਾ ਕੋਈ ਰੋਲ ਨਹੀਂ। ਬੀਜੇਪੀ ਦੀ ਗਵਰਨਮੈਂਟ ਨੇ ਈਡੀ ਦੇ ਰਾਹੀਂ ਕਰਕੇ ਮੇਰੇ ਮੈਨੂੰ ਅਰੈਸਟ ਕੀਤਾ ਇਲੈਕਸ਼ਨ ਚੋਣ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ, ਇਸੇ F I R third attempt.
ਤਾਂ ਸੁਖਪਾਲ ਸਿੰਘ ਖਹਿਰਾ ਫਰੀਦਕੋਟ ਦੇ ਵਿੱਚ ਪਹੁੰਚੇ ਹੈ। ਸੀਨੀਅਰ ਅਕਾਲੀ ਆਗੂ ਨੇ ਮਹਿੰਦਰ ਸਿੰਘ ਰੋਮਾਣਾ, ਤਾਂ ਉਹਨਾਂ ਦੇ ਘਰੇ ਅਫਸੋਸ ਗੱਲਬਾਤ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੁਖਪਾਲ ਸਿੰਘ ਖਹਿਰਾ, ਵਿਸ਼ੇਸ਼ ਤੌਰ ਤੇ ਮਹਿੰਦਰ ਸਿੰਘ ਰੋਮਾਣਾ, ਸਾਬਕਾ ਪ੍ਰਧਾਨ ਗੁਰਦੁਆਰਾ ਸਾਹਿਬ ਪਟਨਾ, ਤਾਂ ਉਹਨਾਂ ਦੀ ਧਰਮ ਪਤਨੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਤਾਂ ਉਹਨਾਂ ਦੇ ਘਰ ਪਹੁੰਚੇ ਨੇ। ਗੱਲਬਾਤ ਕਰਾਂਗੇ ਸੁਖਪਾਲ ਸਿੰਘ ਖਹਿਰਾ ਦੇ ਨਾਲ। ਇਸ ਤੋਂ ਪਹਿਲਾਂ ਸਨਕਦੀਪ ਦੇ ਘਰੇ ਵੀ ਉਹਨਾਂ ਨੇ ਗਏ ਨੇ, ਤਾਂ ਹੁਣ ਮਹਿੰਦਰ ਸਿੰਘ ਰੋਮਾਣਾ ਦੇ ਘਰ ਪਹੁੰਚੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਦਿਨੀ ਹੀ ਉਹ ਜੇਲ੍ਹ ਤੋਂ ਬਾਹਰ ਆਏ ਨੇ ਤੇ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਉਹ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਰਹੇ ਨੇ ਤੇ ਅੱਜ ਫਰੀਦਕੋਟ ਦੇ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਤੇ ਨਾਲ ਉਹਨਾਂ ਦੇ ਸਾਥੀ ਨੇ, ਗੱਲਬਾਤ ਕਰਦੇ ਹਾਂ ਖਹਿਰਾ ਸਾਹਿਬ ਦੇ ਨਾਲ।
ਰੋਮਾਣਾ ਸਾਹਿਬ ਦਾ ਪਰਿਵਾਰ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਹੁਣਾਂ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਵਾ। ਇਹਨਾਂ ਦਾ ਜਿਹੜਾ ਸੁਪੁੱਤਰ ਕੈਨੇਡਾ ਰੇਡੀਓ ਰਨ ਕਰਦੇ ਨੇ, ਉਹਨਾਂ ਦੇ ਨਾਲ ਮੇਰੇ ਕਨਸਟੈਂਟ ਇਨ ਟੱਚ ਹੁੰਦਾ, ਔਰ ਉਹਨਾਂ ਤੋਂ ਜਦੋਂ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਤਾਂ ਮੈਂ ਤੁਰੰਤ ਰੋਮਾਣਾ ਸਾਹਿਬ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚਿਆ ਵਾਂ। ਤੇ ਇਹਨਾਂ ਦੇ ਕਿਉਂਕਿ ਨਾ ਸਿਰਫ ਵੱਡੇ ਰੋਮਾਣਾ ਸਾਹਿਬ ਦੇ ਘਰੋਂ ਸਵਰਗਵਾਸ ਹੋਏ ਨੇ ਸਾਡੇ ਸਤਿਕਾਰਯੋਗ ਮਾਤਾ ਜੀ, ਬਲਕਿ ਇਹਨਾਂ ਦਾ ਇੱਕ ਦਮਾਦ ਕੈਨੇਡਾ ਦੇ ਵਿੱਚ ਜਿਹੜਾ ਅਕਾਲ ਚਲਾਣਾ ਕੀਤਾ। So it's a double loss for the family and that is why I just thought it's my duty ਤਾਂ ਕਿ ਮੈਂ ਲੋਕਾਂ ਦੇ ਦੁੱਖ ਸੁੱਖ ਵਿੱਚ ਪਹੁੰਚ ਸਕਾਂ, ਔਰ ਖਾਸ ਤੌਰ ਤੇ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਕੁਝ ਯੋਗਦਾਨ ਪਾਇਆ।
ਸਰ, ਪੰਜਾਬ ਸਰਕਾਰ ਤੇ ਲਗਾਤਾਰ ਇਲਜ਼ਾਮ ਲਾ ਰਹੇ ਕਿ ਉਹਨਾਂ ਵੱਲੋਂ ਧੱਕੇ ਨਾਲ ਜਿਹੜਾ N D P S act ਦੇ ਤਹਿਤ ਤੁਹਾਨੂੰ ਚਾਰ ਮਹੀਨੇ ਤੱਕ ਜੇਲ੍ਹ।
ਦੇਖੋ, ਮੈਂ ਕਾਫੀ ਐਕਸਪਲੇਨ ਕਰ ਚੁੱਕਾ, ਪਰ ਮੈਂ ਇੱਕ ਵਾਰ ਫਿਰ ਇਨ ਸ਼ਾਰਟ ਤੁਹਾਨੂੰ ਦੱਸ ਦਿੰਦਾ, ਤੁਹਾਡੇ ਜ਼ਰੀਏ ਲੋਕਾਂ ਦੀ ਕਚਹਿਰੀ 'ਚ ਰੱਖਣਾ ਚਾਹੁੰਦਾ ਕਿ ਇਹ ਜਿਹੜਾ ਮੁਕੱਦਮਾ ਮੇਰੇ ਖਿਲਾਫ ਬਣਾਇਆ ਗਿਆ ਵਾ, ਇਹਦਾ ਇਹਦੇ 'ਚ ਮੇਰਾ ਇਹ ਇੱਕ ਨਵੇਂ ਪੈਸੇ ਦਾ ਕੋਈ ਰੋਲ ਨਹੀਂ। ਸਿਰਫ ਇੰਨਾ ਰੋਲ ਸੀਗਾ ਕਿ ਇੱਕ ਵਿਅਕਤੀ ਜਿਸ ਦਾ ਨਾਮ ਗੁਰਦੇਵ ਸਿੰਘ ਸੀਗਾ, ਜਿਹੜਾ ਚੰਗੇ ਖਾਨਦਾਨ ਨੂੰ ਬਿਲੋਂਗ ਕਰਦਾ ਸੀਗਾ, ਪੱਚੀ ਤੀਹ ਏਕੜ ਦਾ ਮਾਲਕ ਸੀ, ਆੜ੍ਹਤ ਦੀ ਕੰਮ ਸੀ, ਬੱਚੇ ਬੜੇ ਹੋਣਹਾਰ ਸੀ, ਉਹ ਸਾਡੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਸੀ ਭੁਲੱਥ ਵਿੱਚ। ਮਾਰਕੀਟ ਕਮੇਟੀ ਢਿਲਵਾਂ ਦਾ ਉਹਨੂੰ ਮੈਂ ਚੇਅਰਮੈਨ ਬਣਾਇਆ ਸੀਗਾ। ਔਰ ਜਦੋਂ ਉਹ ਆਪਣੀ ਨਿੱਜੀ ਜ਼ਿੰਦਗੀ ਵਿੱਚ ਕੋਈ ਕੀ ਕਰਦਾ, ਉਹ ਮੈਨੂੰ ਕਿੱਦਾਂ ਇਲਮ ਹੋ ਸਕਦਾ? ਸਾਡੇ ਹਲਕੇ ਤੋਂ ਤਿੰਨ ਸੌ ਕਿਲੋਮੀਟਰ ਦੂਰ ਜਲਾਲਾਬਾਦ ਵਿੱਚ ਅਚਾਨਕ ਮੈਨੂੰ ਨਿਊਜ਼ ਮਿਲੀ, ਉਹਨੇ ਉਹਦੀ ਕਾਲ ਆਈ ਮੈਨੂੰ ਕਿ ਮੈਂ ਇੱਕ ਐਨ ਡੀ ਪੀ ਐਸ ਦੇ ਮਾਮਲੇ ਵਿੱਚ ਮੈਨੂੰ ਇਨਵੋਲਵ ਕੀਤਾ ਗਿਆ। ਹਰ ਵਿਅਕਤੀ ਇੱਕ ਇਹ ਕਹਿੰਦਾ ਵਾ ਕਿ ਮੈਂ ਨਿਰਦੋਸ਼ ਹਾਂ। ਮੈਂ ਸਿਰਫ ਉਹਦੀਆਂ ਕਾਲਸ ਅਟੈਂਡ ਕੀਤੀਆਂ ਔਰ ਉਹਦੀ ਕਾਲ ਅਟੈਂਡ ਕਰਕੇ ਜੋ ਮੇਰਾ ਫਰਜ਼ ਸੀਗਾ, ਉਸ ਵਕਤ ਦੇ ਪੁਲਿਸ ਆਫੀਸਰਸ ਨੂੰ ਕਾਲ ਕੀਤੀ ਕਿ ਅਗਰ ਇਹ ਨਿਰਦੋਸ਼ ਆ ਤੇ ਕਿਰਪਾ ਕਰਕੇ ਇਹਦਾ ਚਲਾਨ ਗਲਤ ਨਾ ਕਰਿਓ। ਬਸ ਇੰਨਾ ਹੀ ਕਸੂਰ ਸੀਗਾ ਉਸ ਵਕਤ, ਕਿਉਂਕਿ ਮੇਰੀ ਉਸ ਬਣਦੀ ਨਹੀਂ ਸੀ ਉਦੋਂ ਸੀਗੇ, ਅਕਾਲੀ ਦਲ ਦੀ ਸਰਕਾਰ ਸੀ ਦੋ ਹਜ਼ਾਰ ਪੰਦਰਾਂ 'ਚ, ਔਰ ਮਿਸਟਰ ਸੁਮੇਧ ਸਿੰਘ ਸੈਣੀ ਡੀਜੀਪੀ ਸੀਗੇ। ਉਹਨਾਂ ਨੇ ਸ਼ਾਇਦ ਚੌਦਾਂ ਦੀ ਇਲੈਕਸ਼ਨ ਲੋਕ ਸਭਾ 'ਚ ਮੈਂ ਉਹਨਾਂ ਦੀ ਚੋਣ ਕਮਿਸ਼ਨ ਨੂੰ ਕਹਿ ਕੇ ਬਦਲੀ ਕਰਾਈ ਸੀਗੀ। The moment they came to know ਕਿ ਇਹ ਭੁਲੱਥ ਦਾ ਰਹਿਣ ਵਾਲਾ ਬੰਦਾ, ਉਹਨਾਂ ਨੇ ਇੱਕ ਐਸ I T ਗਠਿਤ ਕਰਕੇ ਇੱਕ ਫਰਜ਼ੀ ਜਿਹਾ ਕਾਲ ਚਾਰਟ ਕ੍ਰੀਏਟ ਕਰਤਾ। But I am told later on, ਜਿਹੜੀ ਮੈਂ ਗੱਲ ਉੱਥੇ ਵੀ ਰੱਖਤਾ ਤੁਹਾਡੇ ਜ਼ਰੀਏ, ਕਿ ਜਦੋਂ ਇਹ ਗੱਲ ਵੱਡੇ ਬਾਦਲ ਸਾਹਿਬ ਤੱਕ ਪਹੁੰਚੀ ਕਿ ਇੱਕ ਐਨ ਡੀ ਪੀ ਐਸ ਦਾ ਮਾਮਲਾ, ਤਾਂ ਉਹਨਾਂ ਨੇ ਕਿਹਾ ਕਿ ਇਹ ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਵਾ, ਅਸੀਂ ਇੱਦਾਂ ਦੇ ਕਿਸੇ ਵੀ ਗੰਭੀਰ ਇਲਜ਼ਾਮ ਦੇ ਵਿੱਚ ਇਹਨੂੰ ਗਲਤ ਨਹੀਂ ਉਹ ਫਸਾਉਣਾ। ਗੱਲ ਛੱਡ ਗਈ ਉੱਥੇ, ਫਿਰ ਆ ਗਈ ਦੋ ਹਜ਼ਾਰ ਸਤਾਰਾਂ 'ਚ, ਉਧਰ ਕੇਸ ਚੱਲ ਪਿਆ ਉਹਨਾਂ ਦਾ ਅਦਾਲਤ ਫਾਜ਼ਿਲਕਾ ਦੇ ਵਿੱਚ।
ਦੋ ਹਜ਼ਾਰ ਸਤਾਰਾਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਜਦੋਂ ਰਾਣਾ ਗੁਰਜੀਤ ਦਾ ਖੱਡਾਂ ਦਾ ਮਸਲਾ ਉੱਠਿਆ, ਮੈਂ ਬਹੁਤ ਡਟ ਕੇ ਉਸ ਨੂੰ ਅਪੋਜ਼ ਕੀਤਾ। ਜਦੋਂ ਉਹਨੂੰ ਕੈਬਨਿਟ ਚੋਂ ਕੱਢਤਾ, ਉਹਨਾਂ ਨੇ ਆਪਣੀ ਸ਼ਕਤੀ ਵਰਤ ਕੇ ਮੈਨੂੰ ਅਦਾਲਤ ਵਿੱਚ, ਫਾਜ਼ਿਲਕਾ ਦੀ ਅਦਾਲਤ ਵਿੱਚ ਸਮਨ ਕਰਾ ਲਿਆ ਅੰਡਰ ਸੈਕਸ਼ਨ ਤਿੰਨ ਇੱਕ ਨੌਂ। ਉਸ ਨੂੰ ਲੈ ਕੇ ਮੈਂ ਸੁਪਰੀਮ ਕੋਰਟ ਤੱਕ ਜਦੋਂ ਗਿਆ, ਸੁਪਰੀਮ ਕੋਰਟ ਨੇ ਸਮਨਿੰਗ ਮੇਰੀ ਸਟੇ ਕਰ ਦਿੱਤੀ। ਦੂਸਰੀ ਸਰਕਾਰ ਦਾ ਹਮਲਾ ਝੱਲਿਆ ਮੈਂ ਇਸੇ ਹੀ ਮਾਮਲੇ ਨੂੰ ਲੈ ਕੇ, ਹਾਲਾਂਕਿ ਸੁਪਰੀਮ ਕੋਰਟ ਨੇ ਮੇਰੇ ਸਮਨ ਸਟੇ ਕੀਤੇ ਸੀ। ਤੀਸਰਾ ਹਮਲਾ ਮੇਰੇ ਤੇ ਬੀਜੇਪੀ ਦੀ ਗਵਰਨਮੈਂਟ ਨੇ ਈਡੀ ਦੇ ਰਾਹੀਂ ਕਰਕੇ ਮੇਰੇ ਮੈਨੂੰ ਅਰੈਸਟ ਕੀਤਾ ਇਲੈਕਸ਼ਨ ਚੋਣ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ, ਇਸੇ F I R, third attempt. ਔਰ ਜਦੋਂ ਮੇਰੀ ਉਹਦੇ ਚ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਤੋਂ ਬੇਲ ਹੋ ਗਈ। ਤੇ ਹੁਣ ਆ ਜਦੋਂ ਭਗਵੰਤ ਸਿੰਘ ਮਾਨ ਦੇ ਸਰਕਾਰ ਦੇ ਖਿਲਾਫ ਮੈਂ ਪਿਛਲੇ ਡੇਢ ਕੁ ਸਾਲ ਤੋਂ ਜੋ ਇਫੈਕਟਿਵ ਇਸ਼ੂਜ਼ ਉਠਾ ਰਿਹਾ ਸੀ ਪੰਜਾਬ ਦੇ, they wanted to gag my voice. ਉਹਨਾਂ ਦਾ ਸੀਗਾ ਕਿ ਕਿਸੇ ਤਰੀਕੇ ਨਾਲ ਇਹਦੀ ਆਵਾਜ਼ ਬੰਦ ਕਰਾਓ। ਤਿੰਨ ਮੁਕੱਦਮੇ ਮੇਰੇ ਤੇ ਪਹਿਲਾਂ ਦਰਜ ਕੀਤੇ ਗਏ ਭੁਲੱਥ ਥਾਣੇ ਦੇ ਵਿੱਚ, ਮੇਰੀ ਸਿਸਟਰ, ਮੇਰੇ ਔਰਤਾਂ ਨੂੰ ਇਨਵੋਲਵ ਕੀਤਾ ਗਿਆ। ਜਦੋਂ ਉਹਨਾਂ ਮੁਕੱਦਮਿਆਂ 'ਚ ਮੈਨੂੰ ਐਂਟੀਸਿਪੇਟਰੀ ਬੇਲ ਮਿਲਦੀ ਰਹੀ ਕਪੂਰਥਲਾ 'ਚ, ਤੇ ਇਹਨਾਂ ਨੂੰ ਐਂ ਲੱਗਿਆ ਕਿ ਇਹ ਤਾਂ ਇਹਨਾਂ ਮੁਕੱਦਮਿਆਂ 'ਚ ਸਾਡੇ ਹੱਥ ਨਹੀਂ ਆਉਂਦਾ, ਤੇ ਫਿਰ ਉਹਨਾਂ ਨੇ ਇਹੀ ਚੱਕ ਕੇ ਕੇਸ ਚੌਥੀ ਵਾਰ ਮੈਨੂੰ ਇੰਪਲੀਕੇਟ ਕੀਤਾ। ਔਰ ਇਸ ਕੇਸ ਵਿੱਚ ਤੁਸੀਂ ਸਭ ਨੇ ਸੁਣ ਲਿਆ ਕਿ ਭਗਵੰਤ ਸਿੰਘ ਮਾਨ ਜਦੋਂ ਮੇਰੇ ਕੁਲੀਗ ਸੀ, ਲੀਡਰ ਆਫ ਆਪੋਜੀਸ਼ਨ ਤੇ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ, ਦੋ ਹਜ਼ਾਰ ਜਦੋਂ ਸਤਾਰਾਂ ਚ ਉੱਠਦਾ ਮਸਲਾ, ਇਹਨੇ ਆਪ ਮੇਰੀ ਮਦਦ ਕੀਤੀ ਹੈ। ਇਹਨੇ ਆਪ ਕਿਹਾ ਕਿ ਖੈਰੇ ਬੇਗੁਨਾਹ ਤੇ ਉਹਨੂੰ ਗਲਤ ਫਸਾਇਆ ਜਾ ਰਿਹਾ। ਉਸੇ ਕੇਸ ਵਿੱਚ ਹੁਣ ਮੈਨੂੰ ਕਹਿੰਦਾ ਇਹ ਗੁਨਾਹਗਾਰ ਹੈਗਾ। ਸੋ ਇੱਕ ਮਾਮਲੇ ਕਾਲ ਰਿਕਾਰਡ ਨੂੰ ਲੈ ਕੇ ਚਾਰ ਵਾਰ ਮੈਨੂੰ ਇੰਪਲੀਕੇਟ ਕੀਤਾ ਗਿਆ, ਔਰ ਜਿਸ ਢੰਗ ਦੇ ਨਾਲ ਮੇਰੇ ਖਿਲਾਫ ਮੇਰੀ ਜ਼ਮਾਨਤ ਹੋਈ, ਉਹਨੂੰ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ, ਜਿਹੜੀ ਕਹਿੰਦੀ ਮੁਖਤਾਰ ਅੰਸਾਰੀ ਤੋਂ ਅਸੀਂ ਕੈਪਟਨ ਅਮਰਿੰਦਰ ਤੋਂ ਜਿਹੜਾ ਪ੍ਰਾਈਵੇਟ ਵਕੀਲ ਖੜੇ ਕੀਤੇ, ਪਚਵੰਜਾ ਲੱਖ ਰੁਪਇਆ ਰਿਕਵਰ ਕਰਨਾ, ਤੇ ਮੇਰੇ ਕੇਸ ਵਿੱਚ ਤਾਂ ਪੰਜ ਕਰੋੜ ਰੁਪਇਆ ਖਰਚਿਆ ਇਹਨਾਂ ਨੇ। ਜਿਹੜੇ ਕਾਉਂਸਲਸ ਇੰਗੇਜ ਕੀਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ, ਉਹਨਾਂ ਦੀ ਇੱਕ ਇੱਕ ਦਿਨ ਦੀ ਪੇਸ਼ੀ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਈਆ ਵਾ, ਤੇ ਦਸ ਬਾਰਾਂ ਵਾਰੀ ਉਹ ਪੇਸ਼ ਹੋਏ ਨੇ ਮੇਰੇ ਖਿਲਾਫ। ਪਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਮੈਂ ਮੈਂ ਬਿਲਕੁਲ ਨਿਰਦੋਸ਼ ਤੇ ਸੱਚਾ ਸੀਗਾ, ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਡਿਸਮਿਸ ਕਰਤਾ ਤੇ ਮੇਰੀ ਬੇਲ ਨੂੰ ਅਪਹੋਲਡ ਕੀਤਾ, ਤੇ ਬਲਕਿ ਕਿਹਾ, ਆਬਜ਼ਰਵੇਸ਼ਨ ਹੈ ਆਨਰੇਬਲ ਸੁਪਰੀਮ ਕੋਰਟ ਦੇ ਜੱਜ ਸਾਹਿਬ ਦਾ ਕਿ Mister Khaira could not have been investigated in this F I R, in this N D P S case, because the Honorable Supreme Court uh, five member constitutional bench had stayed his summoning. So ਉਹਨਾਂ ਦਾ ਕਹਿਣ ਦਾ ਭਾਵ ਸੀਗਾ ਕਿ ਜਦੋਂ ਤੁਹਾਡੀ ਤੁਸੀਂ ਸਮਨਿੰਗ 'ਚ ਨਹੀਂ ਫੜ ਸਕੇ, ਫਿਰ ਤੁਸੀਂ ਦੂਸਰਾ ਰੂਟ ਲੈ ਕੇ ਇਹਨੂੰ ਐਨਡੀਪੀਐਸ ਦੀ ਐਫ ਆਈ ਆਰ ਵਿੱਚ ਇੰਪਲੀਕੇਟ ਕੀਤਾ, ਜਿਹੜਾ ਕਿ ਗਲਤ ਹੈਗਾ। ਸੋ ਇਹ ਦਾਸਤਾਨ ਹੈ। ਔਰ ਚਲੋ ਜੋ ਵੀ ਹੋਇਆ, ਮੈਂ ਅਗਰ ਇਹ ਅਗਰ ਇਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਧਮਕਾ ਕੇ, ਪਰਚੇ ਕਰਕੇ, ਜੇਲ੍ਹ 'ਚ ਰੱਖ ਕੇ, ਕੈਮਰੇ ਲਾ ਕੇ ਮੈਨੂੰ ਮਤਲਬ ਮਾਨਸਿਕ ਤੌਰ ਤੇ ਦੇ ਵਾਂਟਡ ਕਿ ਮੈਂ ਇਹਨੂੰ ਇਹਨੂੰ ਅਸੀਂ ਤਹਿਸ ਨਹਿਸ ਕਰ ਦਈਏ, ਇਹ ਗਲਤ ਨੇ। ਫਿਰ ਭਗਵੰਤ ਫਿਰ ਭਗਵੰਤ ਮਾਨ ਹੁਣੀ ਮੇਰੇ ਖਿਆਲ ਮੈਨੂੰ ਅੱਛੀ ਤਰ੍ਹਾਂ ਨਹੀਂ ਜਾਣਦੇ।
ਖਹਿਰਾ ਸਾਹਿਬ
ਚਲੋ ਕੇਜਰੀਵਾਲ ਤਾਂ ਬਾਹਰ ਦਾ, ਉਹ ਤਾਂ ਜਾਣਦਾ ਹੀ ਨਹੀਂਗਾ। ਆਹ ਜਿਹੜਾ ਪੰਜਵਾਂ ਪਰਚਾ ਹੋਇਆ, ਜਿਹੜਾ ਕਹਿੰਦੇ ਮੈਂ ਗਵਾਹ ਧਮਕਾਏ ਜੀ, ਮੈਂ ਤੁਸੀਂ ਹੈਰਾਨ ਹੋਵੋਗੇ, ਸਾਰਾ ਮੀਡੀਆ ਖੜੇ ਤੁਸੀਂ ਫਰੀਦਕੋਟ ਦੇ, you will be surprised ਕਿ ਜਿਹੜੀ ਸ਼ਿਕਾਇਤ ਲਈ ਪੁਲਿਸ ਨੇ ਉਸ ਵਿਟਨੈਸ ਦੀ ਘਰਵਾਲੀ ਤੋਂ, ਉਹ ਐਫ ਆਈ ਆਰ ਬਦਲਾਖੋਰੀ ਚ ਇੰਨੇ ਡੂੰਘੇ ਖੁੱਭ ਚੁੱਕੇ ਸੀਗੇ, ਦੇ did not realise ਕਿ ਉਹਦੇ ਕੋਲ ਸ਼ਿਕਾਇਤ ਲੈ ਰਹੇ ਹੈਗੇ ਨੇ ਪੰਦਰਾਂ ਅਕਤੂਬਰ ਨੂੰ ਤੇ ਇੱਕ ਲੈ ਰਹੇ ਨੇ ਪੁਲਿਸ ਤੇ ਉਹਦੇ ਕੋਲ ਸ਼ਿਕਾਇਤ ਕਰਵਾ ਰਹੇ ਨੇ ਬਾਈ ਅਕਤੂਬਰ ਨੂੰ ਕਿ ਮੈਂ ਵਿਟਨੈਸ ਨੂੰ ਧਮਕਾਇਆ, ਡਰਾਇਆ। ਉਹ ਵਿਟਨੈਸ ਤੀਹ ਅਕਤੂਬਰ ਨੂੰ ਬਣਦਾ ਵਾ, ਜਿੱਦਣ ਮੇਰੇ ਤੇ ਇਲਜ਼ਾਮ ਲਾਇਆ ਜਾ ਰਿਹਾ, ਅਰਜ਼ੀਆਂ ਲਈਆਂ ਜਾ ਰਹੀਆਂ, ਉਹ ਵਿਟਨੈਸ ਹੈ ਹੀ ਨਹੀਂਗਾ, ਉਹ ਵਿਟਨੈਸ ਪੰਦਰਾਂ ਦਿਨ ਬਾਅਦ ਬਣਦਾ ਵਾ। So therefore this is also a very blatant concocted case.
Khaira ਸਾਹਿਬ ਦੇ ਜਿਹੜੇ ਸਵਾਲ ਖੜੇ ਕਰ ਰਹੇ ਸੀ ਪਹਿਲਾਂ ਵਿਰੋਧੀ ਪਾਰਟੀਆਂ ਦੇ ਹੋਣ, ਭਲਾ ਤੁਹਾਡੀ ਪਾਰਟੀ ਦੇ ਹੋਣ, ਜਿਹੜੇ ਤੁਹਾਡੇ ਤੇ ਸਵਾਲ ਖੜੇ ਕਰ ਰਹੇ ਸੀ, ਅੱਜ ਉਹੀ ਖਹਿਰਾ ਦੇ ਗੁਣਗਾਨ ਕਰ ਰਹੇ ਆ ਮੁਲਾਕਾਤ।
Sir, ਵਿਰੋਧੀ ਪਾਰਟੀਆਂ ਦੇ ਲੋਕ ਵੀ ਜਿਹੜੇ ਤੁਹਾਡੇ ਨਾਲ ਖੜਦੇ ਨੇ, ਭਾਵੇਂ ਉਹ ਬਿਕਰਮ ਮਜੀਠੀਆ ਹੋਣ।
ਨਹੀਂ, ਉਹ ਮੈਂ ਦੇਖੋ ਦੇਖੋ ਇਹ ਜਿਹੜੇ ਜਿੰਨੇ ਵੀ ਸਾਡੇ ਲੀਡਰਸ ਆ ਦੂਸਰੀ ਪਾਰਟੀਆਂ ਦੇ, ਇਹ ਤਾਂ ਹੈ ਨਹੀਂਗਾ ਕਿ ਉਹ ਬਿਲਕੁਲ ਉਹਨਾਂ ਦੇ ਅੰਦਰ ਹਿਰਦੇ ਨਹੀਂ ਹੈਗਾ। ਜਿਹੜਾ ਵੀ ਵਿਅਕਤੀ ਜਿਹਦੀ ਕੌਨਸ਼ੀਅੰਸ ਅਲਾਈਵ ਆ, ਜਿਹਦੀ ਆਤਮਾ ਜਾਗਦੀ ਆ, ਔਰ ਇਹ ਸਾਰੇ ਲੀਡਰਸ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ, ਇਹਨਾਂ ਦੇ ਆਤਮਾਵਾਂ ਜਾਗਦੀਆਂ ਨੇ, ਇਹ ਰੋਜ਼ ਲੋਕਾਂ 'ਚ ਵਿਚਰਦੇ ਨੇ, ਤਾਂ ਕਰਕੇ ਇਹਨਾਂ ਨੇ ਜਿਹੜੀ ਮੇਰੀ ਸਪੋਰਟ ਕੀਤੀ। ਤਾਂ ਮੈਂ ਕੱਲ ਸਟੇਜ ਤੋਂ ਪ੍ਰੈਸ ਦੇ ਰਾਹੀਂ ਇਕੱਲੇ ਇਕੱਲੇ ਦਾ ਨਾਮ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦਾ ਨਾਮ ਕੱਲ ਰਹਿ ਗਿਆ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਆ ਉਹਦੇ ਵਿੱਚ, ਉਹਨੇ ਮੈਨੂੰ ਫੋਨ ਕੀਤਾ, ਮੇਰੇ ਪਰਿਵਾਰ ਨਾਲ ਕੀਤਾ।
ਪਰ ਉਹ ਤਾਂ ਕਹਿੰਦੇ ਸੀ ਨਾ ਖਹਿਰੇ ਨੂੰ ਅੰਦਰ ਕਰਕੇ ਫੇਰ ਹੀ ਸਾਹ ਲਵਾਂਗੇ ਅਸੀਂ, ਉਹ ਜਿਹੜੇ ਹੁਣ ਤੁਹਾਨੂੰ ਮਿਲ ਰਹੇ ਆ।
ਚਲੋ ਕੋਈ ਗੱਲ ਨਹੀਂ ਜੀ, ਉਹ ਜੋ ਪੁਰਾਣਾ ਸੀ ਵਕਤ, ਪਰ ਉਹਨਾਂ ਨੂੰ ਇਹ ਪਤਾ ਸੀਗਾ ਕਿ ਇਹ ਆ ਜਿਹੜਾ ਇੱਦਾਂ ਲਾਈਫ ਥ੍ਰੈਟਨਿੰਗ ਕੇਸ ਆ, ਡੇਂਜਰਸ ਕੇਸ ਆ, ਇਹਦੀ ਜਾਨ ਵੀ ਜਾ ਸਕਦੀ ਆ, ਕਿਉਂਕਿ ਜਿਹੜੇ ਬੰਦਿਆਂ ਨੂੰ ਜਿਹੜੀ ਐਫ ਆਈ ਆਰ 'ਚ ਮੈਨੂੰ ਇੰਪਲੀਕੇਟ ਕੀਤਾ, ਉਹਨਾਂ ਨੂੰ ਵੀਹ ਵੀਹ ਸਾਲ ਕੈਦ ਹੋ ਚੁੱਕੀ ਹੋਈ ਆ, they are undergoing imprisonment. So we never expected ਕਿ ਜਿਨ੍ਹਾਂ ਨਾਲ ਮੈਂ ਕੰਮ ਕੀਤਾ ਕੇਜਰੀਵਾਲ ਦੀ ਪਾਰਟੀ ਵਾਸਤੇ, ਔਰ ਮੇਰਾ ਔਰ ਦੋ ਹਜ਼ਾਰ ਸਤਾਰਾਂ ਚ ਮਾਮਲਾ ਮੇਰੇ ਤੇ ਬਣਿਆ ਹੀ ਜਦੋਂ ਮੈਂ ਵਿਰੋਧੀ ਧਿਰ ਦਾ ਲੀਡਰ ਸੀ ਆਮ ਆਦਮੀ ਪਾਰਟੀ। I never thought ਕਿ ਮੇਰੇ ex colleagues will stoop to such a low level, ਇੰਨਾ ਨੀਵਾਂ ਗਿਰ ਜਾਣਗੇ ਕਿ they will implicate me in such a dangerous case. I never expected this from uh, my ex colleagues.
Khaira ਸਾਹਿਬ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਅ, ਜਿਹੜਾ ਇੱਕ ਮੁਕੱਦਮਾ ਦਰਜ ਹੁੰਦਾ ਸਤਾਈ ਦਸੰਬਰ ਨੂੰ, ਜਿਸ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ, ਉਸ ਦੇ ਮੁੰਡੇ ਦੇ ਵਿਆਹ 'ਚ ਮੁੜ ਕੇ ਨਜਾਇਜ਼ ਅ, ਜਿਹੜਾ ਹੈਗਾ ਮਾਈਨਿੰਗ ਮੰਤਰੀ ਹੈ ਜਿਹੜੇ ਉਹ ਦੇਖੇ ਜਾਂਦੇ।
ਹਾਂ, ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਜੋੜੇ ਮਾਜਰੇ ਦੀ ਗੱਲ ਕਰਦੇ। ਹੁਣ ਜੇ ਹੁਣ ਜੇ ਸਾਡੇ ਤੇ ਸਿਰਫ ਕਾਲ ਰਿਕਾਰਡ ਦੇ ਨਾਲ ਸਾਨੂੰ ਕਨੈਕਟ ਕੀਤਾ ਜਾ ਰਿਹਾ ਤੇ ਇਹਨਾਂ ਦੇ ਮਿਨਿਸਟਰਸ, ਇਹਨਾਂ ਦੇ M L As, they are involved in such serious issues. ਜੋੜਾ ਮਾਜਰੇ ਦਾ ਉਸ ਮਾਈਨਿੰਗ ਮਾਫੀਆ ਦੇ ਘਰ ਵਿੱਚ ਬੈਠਣਾ ਜਾਣਾ, is that not enough to book him in in the criminal case? ਜਾਂ ਫਿਰ ਜੋ ਕਟਾਰੂ ਚੱਕ ਨੇ ਕੀਤਾ, ਕੀ ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਸੀ? ਜਾਂ ਜੋ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਦੱਬੀ ਜਗਰਾਉਂ ਦੇ ਵਿੱਚ, ਕੀ ਉਹਦੇ ਖਿਲਾਫ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ? ਫੌਜਾ ਸਿੰਘ ਸਰਾਰੀ ਨੂੰ ਡ੍ਰੌਪ ਕੀਤਾ ਜਾ ਰਿਹਾ on corruption charges, but no action followed up.
ਇੱਕ ਇਹਨਾਂ ਦਾ ਐਮਐਲਏ ਸ਼ਾਇਦ ਪਠਾਨ ਮਾਜਰਾ ਹੈਗਾ ਜਿਹੜਾ, ਉਹ ਫਾਸਟਵੇ ਟੀਵੀ ਨੈਟਵਰਕ ਦਾ ਪੂਰਾ ਵਪਾਰ ਆਰਗੇਨਾਈਜ਼ ਤਰੀਕੇ ਨਾਲ ਮਲਟੀਪਲ ਦੋ ਦਰਜਨ ਐਫ ਆਈ ਆਰ ਦਰਜ ਕਰਾ ਕੇ ਤੇ ਖੋਹ ਰਿਹਾ ਵਾ, ਇੱਕ ਆਰਗੇਨਾਈਜ਼ਡ ਚੈਨਲ ਨੂੰ ਖੋਹ ਰਿਹਾ ਵਾ ਸ਼ਰੇਆਮ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਹਾਈ ਕੋਰਟ ਟਿੱਪਣੀਆਂ ਕਰ ਰਿਹਾ, ਹਾਈ ਕੋਰਟ ਉਸ ਐਫ ਆਈ ਆਰ ਨੂੰ ਅਰੈਸਟ ਨੂੰ, ਐਫ ਆਈ ਆਰ ਨੂੰ ਸਰਾਸਰ ਪੂਰਾ ਸਟੇ ਕਰ ਰਿਹਾ ਵਾ। ਸੋ I can only ਸੇ ਕਿ ਅੱਜ ਦੀ ਡੇਟ ਵਿੱਚ ਦੁੱਖ ਹੈ ਮੈਨੂੰ ਕਿ ਜਿਹੜੇ ਬਦਲਾਵ ਦੀ ਗੱਲ ਕਰਦੇ ਸੀਗੇ, ਉਹ ਬਦਲੇ ਤੇ ਉਤਰੇ ਹੋਏ ਨੇ ਤੇ ਜੰਗਲ ਜੇ ਦਾ ਰਾਜ ਕ੍ਰੀਏਟ ਕੀਤਾ, ਲਾਅਲੈਸਨੈਸ, ਚਾਰੋਂ ਪਾਸੇ ਲੋਕਾਂ 'ਚ ਹਾਹਾਕਾਰ ਮਚੀ ਹੋਈ ਆ, gangsters the, extortion and I don't know what not.
sir, ਕੱਲ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੱਲ ਭਾਨਾ ਸਿੱਧੂ ਨੂੰ
ਮੈਂ ਉੱਥੇ ਆਉਣ ਲੱਗਿਆ ਸੀ। ਭਾਨਾ ਸਿੱਧੂ ਵੀ ਪਿਓਰਲੀ ਵਿਕਟਿਮ ਹੈ, ਕਿਉਂਕਿ ਹੈਗਾ ਉਹ ਵੋਕਲ ਕ੍ਰਿਟਿਕ ਹੈ ਗਵਰਨਮੈਂਟ ਦਾ। ਇਹਨਾਂ ਦਾ ਹੀ ਐਕਸ, ਇਹਨਾਂ ਦਾ ਪੁਰਾਣਾ ਮਿੱਤਰ ਆ। ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦਾ ਸੀ ਭਾਨਾ ਸਿੱਧੂ, ਉਦੋਂ ਭਾਨਾ ਸਿੱਧੂ ਬਹੁਤ ਅੱਛਾ ਸੀ, ਉਹਦੀਆਂ ਵੀਡੀਓਜ਼ ਵੀ ਸ਼ੇਅਰ ਹੁੰਦੀਆਂ ਸੀ, ਭਗਵੰਤ ਮਾਨ ਉਹਦੇ ਹੱਕ 'ਚ ਬੋਲਦਾ ਸੀ। ਲੇਕਿਨ ਜਦੋਂ ਭਗਵਾਨ ਜਦੋਂ ਭਾਨਾ ਸਿੱਧੂ ਜਾਂ ਲੱਖਾ ਸਿਧਾਣਾ ਜਾਂ ਜਗਦੀਪ ਰੰਧਾਵਾ ਸੱਚੀ ਗੱਲ ਕਰਦੇ ਨੇ, ਪੰਜਾਬ ਦੇ ਨਾਲ ਖੜਦੇ ਨੇ ਜਾਂ ਕਿਸੇ ਵੀ ਗੱਲ ਦਾ ਵਿਰੋਧ ਕਰਦੇ ਨੇ, ਫਿਰ ਉਹਨਾਂ ਤੇ ਵੀ ਉਹੀ ਹਮਲਾ ਕੀਤਾ ਗਿਆ ਜੋ ਮੇਰੇ ਤੇ ਹੋਇਆ। ਔਰ ਭਾਨੇ ਨੂੰ ਮੇਰਾ ਖਿਆਲ, ਅਗਰ ਮੈਂ ਗਲਤ ਨਾ ਹੋਵਾਂ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਦੂਸਰੀ ਵਾਰੀ ਅਰੈਸਟ ਕੀਤਾ, ਜਿਹੜੀ ਕਿ ਸਰਾਸਰ ਗਲਤ ਹੈ। I I I strongly oppose such politics. ਮੈਂ ਆਣ ਕੇ ਇਹੀ ਕਿਹਾ ਕਿ ਭਗਵੰਤ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਫੜਾ ਫੜਾਈ ਦੇ ਵਿੱਚ, ਬਦਲਾਖੋਰੀ 'ਚ ਕੱਖ ਨਹੀਂ ਰੱਖਿਆ ਹੋਇਆ ਵਾ, ਛੱਡ ਦੇ ਇਸ ਗੱਲ ਨੂੰ। ਜੋ ਪੰਜਾਬ ਦੇ ਇਸ਼ੂਜ਼ ਨੇ, ਬੇਰੁਜ਼ਗਾਰੀ ਹੈ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਜੋ ਗੈਂਗਸਟਰਸ ਦਾ ਕਲਚਰ ਪੈਦਾ ਹੋ ਗਿਆ, ਐਜੂਕੇਸ਼ਨ ਤੇ ਹੈਲਥ ਕੇਅਰ ਵਿੱਚ ਇੰਨੇ ਕੰਮ ਕਰਨ ਵਾਲੇ ਨੇ, ਸਾਡਾ ਆਬੋ ਹਵਾ, ਪਾਣੀ, ਧਰਤੀ ਸਭ ਕੁਝ ਗੰਦਲਾ ਹੋ ਰਿਹਾ ਵਾ, ਇੰਨਾ ਕੁਝ ਕਰਨ ਵਾਸਤੇ ਆ ਆ ਜਿਹੜਾ ਏਜੰਡਾ ਹੈਗਾ ਕਿ ਫੜ ਲਓ, ਢਾਹ ਲਓ, ਚੱਕ ਲਓ, ਠੋਕ ਦਿਓ, this must stop.
Sir, ਲੱਗਦਾ ਨਹੀਂ ਇਹ ਲੱਖਾ ਸਿਧਾਣਾ ਦੀ ਜਿਹੜੀ ਇਹ ਪੰਜਾਬ ਚ ਯਾਤਰਾ ਕੱਢੀ ਗਈ ਆ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
Sir, ਦੋ ਹਜ਼ਾਰ ਦੋ, ਇੱਕ ਮਿੰਟ, ਇੱਕ ਸਰ, ਇੱਕ
Hundred percent, hundred percent. ਇੱਕ ਪਾਸੇ ਲੱਖੇ ਨੇ ਇੱਕ ਪੰਜਾਬ ਦੇ ਹੱਕ ਵਿੱਚ ਯਾਤਰਾ ਕੱਢੀ, ਇੱਕ ਪਾਸੇ ਉਹਨੂੰ ਡੀਮੋਰਲਾਈਜ਼ ਕਰਨ ਵਾਸਤੇ ਉਹਦੇ ਜਿਹੜੇ ਸਹਿਯੋਗੀ ਉਹਨਾਂ ਨੂੰ ਜਿਹੜਾ ਝੂਠੇ ਪਰਚਿਆਂ ਵਿੱਚ ਜਿਹੜਾ ਇੰਪਲੀਕੇਟ ਕੀਤਾ ਜਾ ਰਿਹਾ। ਦੇਖੋ, ਜੇ ਜੋ ਮੇਰੇ ਨਾਲ ਹੋਇਆ, ਅਗਰ ਇਹ ਪੈਮਾਨਾ ਹੈ ਕਿਸੇ ਨੂੰ ਅਰੈਸਟ ਕਰਨ ਦਾ, ਤੇ ਫਿਰ ਮੇਰੀ ਗੱਲ ਅੱਛੀ ਤਰ੍ਹਾਂ ਯਕੀਨ ਰੱਖਣਾ ਕਿ ਗਵਰਨਮੈਂਟ ਕਿਸੇ ਨੂੰ ਵੀ ਫੜ ਸਕਦੀ ਆ, ਕਿਸੇ ਨੂੰ ਵੀ ਫੜ ਸਕਦੀ ਆ, ਕੋਈ ਵੀ ਰਿਕਵਰੀ ਸ਼ੋਅ ਕਰ ਸਕਦੀ ਆ। ਸੋ ਮੈਨੂੰ ਜੋ ਕੁਛ ਆ ਪੋਲੀਟੀਕਲ ਬੰਦਿਆਂ ਦੇ ਖਿਲਾਫ ਹੁਣ ਨਜ਼ਰ ਆ ਰਿਹਾ ਵਾ, ਇਹ ਸਰਾਸਰ ਇੱਕ ਝੂਠ ਦਾ ਪੁਲੰਦਾ ਜੀ।
ਸਰ ਦੋ ਸਰ, ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਜਿੱਥੇ ਗਠਬੰਧਨ ਦੀ ਗੱਲ ਹੁੰਦੀ ਹੈ ਤਾਂ ਉੱਥੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਪਾਰਟੀ ਵੀ ਜਿਹੜੀ ਇਕੱਠੇ ਅ, ਹੋਣ ਦੀ ਗੱਲ ਕਰ ਰਹੀ ਹੈ, ਪਰ ਦੂਜੇ ਪਾਸੇ ਇੱਕ ਦੂਜੇ ਦੇ ਵਿਰੋਧ ਵਿੱਚ ਇੰਨਾ ਕੁਝ ਹੋ ਰਿਹਾ।
ਦੇਖੋ, ਪਰਸਨਲੀ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਕੋਈ ਤੁਕ ਨਹੀਂ ਬਣਦੀ। ਤੁਕ ਇਸ ਕਰਕੇ ਨਹੀਂ ਬਣਦੀ ਪਹਿਲਾਂ ਕਿ ਮਕਸਦ ਕੀ ਹੈਗਾ ਵਾ। ਇੰਡੀਆ ਅਲਾਇੰਸ ਇਕੱਤਰ ਇਸ ਲਈ ਹੋਇਆ ਇਕੱਠਾ ਕਿ ਆਉਣ ਵਾਲੀ ਚੌਵੀ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਨੂੰ ਰੋਕਿਆ ਜਾਵੇ, ਕਿਉਂਕਿ ਇੱਕ ਭੈ ਦਾ ਮਾਹੌਲ ਹੈ, ਮਿਸਯੂਜ਼ ਆਫ ਏਜੰਸੀਜ਼ ਹੈ। ਐ ਲੱਗ ਰਿਹਾ ਵਾ that maybe after the election the constitution uh, you know may lose its sheen and people may lose their rights. So ਉਹ ਇਕੱਠੇ ਹੋ ਗਏ ਕਿ ਬੀਜੇਪੀ ਨੂੰ ਰੋਕੋ, ਤਾਂ ਪੰਜਾਬ ਦੇ ਵਿੱਚ ਬੀਜੇਪੀ ਪਹਿਲਾਂ ਹੀ ਰੁਕੀ ਹੋਈ ਹੈ। What is the point of number one party, ਜਿਹੜੀ ਸਾਡੀ ਸਟਰੈਂਥ ਹੈ ਅਸੈਂਬਲੀ 'ਚ, number one party and number two party joining hands to defeat number four party? B J P ਚੌਥੇ ਨੰਬਰ ਤੇ ਆ। B J P on its own, I feel ਕਿ ਕੋਈ ਵੀ ਪਾਰਲੀਮੈਂਟ ਦੀ ਸੀਟ ਨਹੀਂ ਜਿੱਤਦੀ। ਇਸ ਕਰਕੇ ਬਿਹਤਰ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਅਲੱਗਾ ਲੜੇ, ਜਿਹੜੀ ਕਾਂਗਰਸ ਪਾਰਟੀ ਉਹ ਅਲੱਗਾ ਲੜਨ। ਜਿੰਨੀਆਂ ਵੀ ਸੀਟਾਂ ਜਿੱਤਦੇ ਹਾਂ ਅਸੀਂ, ਅਲਟੀਮੇਟਲੀ ਅਸੀਂ ਦੋਨਾਂ ਪਾਰਟੀਆਂ ਨੇ ਇੰਡੀਆ ਅਲਾਇੰਸ ਦੇ ਵਿੱਚ ਹੀ ਜਾ ਕੇ ਦੇਣਾ ਨਾ, ਸਾਡੀ ਸਪੋਰਟ ਤਾਂ ਉੱਥੇ ਜਾ ਕੇ ਕਰਨੀ ਹੈ। ਪਰ ਇਹਦੇ ਬਾਵਜੂਦ ਅਗਰ ਪਾਰਟੀ ਹਾਈ ਕਮਾਂਡ ਕੁਝ ਇਸ ਤਰ੍ਹਾਂ ਮਹਿਸੂਸ ਕਰ ਰਹੀ ਹੈ ਕਿ ਸ਼ਾਇਦ ਉਹਨਾਂ ਨੂੰ ਕੋਈ ਗੱਠਜੋੜ ਕਰਨਾ ਪਵੇ, ਤਾਂ ਫਿਰ ਜਦੋਂ ਸਮਾਂ ਆਵੇਗਾ ਉਦੋਂ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਪਰੰਤੂ ਮੇਰੀ ਇਹ ਸੁਝਾਅ ਪਾਰਟੀ ਨੂੰ ਵੀ ਮੈਂ ਕਹਿ ਵੀ ਦਿੱਤਾ, ਸਾਡੇ ਜਿਹੜੇ ਇੰਚਾਰਜ ਨੇ mister Davinder Yadav, I have conveyed to him ਕਿ ਪਲੀਜ਼ ਪੰਜਾਬ ਨੂੰ ਅਵੋਇਡ ਕਰੋ, ਤੁਸੀਂ ਦੂਜੀਆਂ ਸਟੇਟਸ ਵਿੱਚ ਅਗਰ ਤੁਸੀਂ ਕਰਨਾ ਚਾਹੁੰਦੇ ਹੋ, please do it.
Sir, Navjot Sidhu ਦੀਆਂ ਰੈਲੀਆਂ ਬਾਰੇ ਕੀ ਕਹਿਣਾ ਤੁਹਾਡਾ?
ਪਿਛਲੀ ਵਾਰ ਵੀ ਪੰਜਾਬ ਸਰਕਾਰ ਨੇ ਚੋਣਾਂ ਭੰਗ ਕੀਤੀਆਂ ਸੀ, ਪੰਚਾਇਤੀ ਚੋਣਾਂ, ਫੈਸਲਾ ਵਾਪਸ ਲਿਆ ਸੀ, ਹੁਣ ਦੁਬਾਰਾ ਫੇਰ ਭੰਗ ਕਰ ਰਹੀ ਹੈ ਚੋਣਾਂ ਤੋਂ ਪਹਿਲਾਂ।
ਮੈਨੂੰ ਲੱਗਦਾ ਵਾ ਕਿ ਪੰਜਾਬ ਸਰਕਾਰ ਜਿਹੜੀ ਕਾਗਜ਼ਾਂ 'ਚ, ਇਸ਼ਤਿਹਾਰਾਂ 'ਚ, ਬਿਜਲੀ ਦੇ ਖੰਭਿਆਂ ਤੇ ਜੋ ਕਲੇਮ ਕਰ ਰਹੇ ਨੇ, ਉਹਨਾਂ ਨੂੰ ਆਪ ਨੂੰ ਪਤਾ ਵਾ ਕਿ ਅਸੀਂ ਬਹੁਤ ਕਮਜ਼ੋਰ ਪੈਰਾਂ ਤੇ ਆ। ਜਿਸ ਢੰਗ ਦੇ ਨਾਲ ਉਹਨਾਂ ਨੇ ਪੰਚਾਇਤਾਂ ਦੇ ਫੰਡਸ ਰੋਕ ਕੇ ਰੱਖੇ ਨੇ ਪਿਛਲੇ ਡੇਢ ਦੋ ਸਾਲ ਤੋਂ, ਸਰਪੰਚਾਂ ਨੂੰ ਇੱਕ ਕਿਸਮ ਦਾ ਚੋਰ ਗਰਦਾਨਿਆ ਵਾ। They have they they don't they don't have the moral courage to hold independent elections. ਉਹ ਡਰਦੇ ਨੇ ਕਿ ਕਿਤੇ ਪੰਚਾਇਤ ਤੇ ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਅਗਰ ਪਾਰਲੀਮੈਂਟ ਤੋਂ ਪਹਿਲਾਂ ਕਰਾ ਕੇ ਆਪਣਾ ਜਲੂਸ ਨਾ ਕਢਾ ਦੇਣ, ਕਿਉਂਕਿ ਲੋਕੀ ਜਲੂਸ ਕੱਢਣ ਵਾਸਤੇ ਤਿਆਰ ਖੜੇ ਨੇ ਬਿਲਕੁਲ।
ਸਰ, ਨਵਜੋਤ ਸਿੱਧੂ ਦੀਆਂ ਰੈਲੀਆਂ ਬਾਰੇ?
ਨਵਜੋਤ ਇੱਕ ਸਾਡਾ ਸਤਿਕਾਰਯੋਗ ਹੋਣਹਾਰ ਲੀਡਰ ਹੈ ਪੰਜਾਬ ਦਾ, ਪਰੰਤੂ ਅੱਜ ਦੇ ਅੱਜ ਦੀ ਡੇਟ ਵਿੱਚ I only I I can only say ਕਿ ਕੋਈ ਵੀ ਸੰਕੇਤ ਇਦਾਂ ਦਾ ਨਹੀਂ ਜਾਣਾ ਚਾਹੀਦਾ ਜਿਹਦੇ 'ਚ ਸਾਨੂੰ ਐਂ ਲੱਗੇ ਕਿ ਪਾਰਟੀ ਆਪਸ ਵਿੱਚ ਦੋ ਫਾੜ ਹੋ ਰਹੀ ਜਾਂ ਖਾਨਾ ਜੰਗੀ ਹੋ ਰਹੀ। ਔਰ as far as I am concerned, ਮੈਂ ਬਿਲਕੁਲ ਕਿਸੇ ਇਨਰ ਪਾਰਟੀ ਫਾਈਟਿੰਗ ਜਾਂ ਖਾਨਾ ਜੰਗੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ।
ਅਲਾਇੰਸ ਹੋਊਗਾ ਆਪਾਂ ਆਮ ਆਦਮੀ ਪਾਰਟੀ ਦਾ ਲੋਕ ਸਭਾ ਚੋਣਾਂ 'ਚ ਤੁਹਾਡਾ?
ਨਹੀਂ, ਉਹੀ ਤਾਂ ਮੈਂ ਕਿਹਾ ਅਲਾਇੰਸ ਦਾ ਕਿ ਕੋਈ ਤੁਕ ਨਹੀਂ ਬਣਦੀ। ਅਗਰ ਫਿਰ ਵੀ ਉਸ ਤੋਂ ਬਾਅਦ ਜੇ ਕੋਈ ਪਾਰਟੀ, ਕਿਉਂਕਿ ਦੇਖੋ, ਇੱਕ ਗੱਲ ਅੱਛੀ ਤਰ੍ਹਾਂ, ਇੱਕ ਗੱਲ ਨਾਲ ਮੈਂ ਸਹਿਮਤ ਹਾਂ, ਹਾਲਾਂਕਿ ਮੈਨੂੰ ਸਭ ਤੋਂ ਜ਼ਿਆਦਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਵਿਕਟਮਾਈਜ਼ ਕੀਤਾ ਵਾ, ਸਭ ਤੋਂ ਜ਼ਿਆਦਾ ਸਿੰਗਲ ਆਊਟ ਕਰਕੇ। ਔਰ ਉਹੀ ਕੇਜਰੀਵਾਲ ਸਾਹਿਬ ਜਿਹੜੇ ਬੀਜੇਪੀ ਤੇ ਇਲਜ਼ਾਮ ਲਾਉਂਦੇ ਨੇ ਕਿ ਹਮਾਰੇ ਕੋ ਈਡੀ ਔਰ ਸੀਬੀਆਈ ਵਿਕਟਮਾਈਜ਼ ਕਰ ਰਹੀ ਹੈ, ਝੂਠੇ ਪਰਚੇ, ਹਾਲਾਂਕਿ ਉਹਨਾਂ ਦੇ ਲੀਡਰਸ ਸਿਸੋਡੀਆ ਸਾਹਿਬ ਤੇ ਜੈਨ ਸਾਹਿਬ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ, ਸੁਪਰੀਮ ਕੋਰਟ ਨੇ ਬੇਲਸ ਡਿਨਾਈ ਕੀਤੀਆਂ, ਫਿਰ ਵੀ ਉਹਨਾਂ ਨੂੰ ਕੱਟੜ ਇਮਾਨਦਾਰ ਕਹਿੰਦੇ ਨੇ। ਤੇ ਜਿਹੜੀ ਜਿਹੜਾ ਇਲਜ਼ਾਮ ਬੀਜੇਪੀ ਤੇ ਲਾ ਰਹੇ ਨੇ ਕੇਂਦਰ ਪੱਧਰ ਤੇ, ਉਹੀ ਉਹ ਤੋਂ ਵੱਧ ਵਿਕਟਮਾਈਜੇਸ਼ਨ ਪੰਜਾਬ ਦੇ ਵਿੱਚ ਆਪਣੇ ਓਪੋਨੈਂਟਸ ਤੇ ਕਰ ਰਹੇ ਨੇ। ਮੈਂ ਤੁਹਾਡੇ ਸਾਹਮਣੇ ਖੜਾ ਵਾਂ, ਕੀ ਤੁਹਾਨੂੰ ਲੱਗਦਾ ਕਿ ਮੈਂ ਇਸ ਤਰ੍ਹਾਂ ਦਾ ਕੋਈ ਡਰੱਗ ਕਾਰਟਲਸ ਨਾਲ ਮੇਰੇ ਕਨੈਕਸ਼ਨ ਹੋਣਗੇ। ਸੋ ਦੋ ਗੱਲਾਂ ਨਾ ਨਾ ਕਰਨ। ਇੱਕ ਪਾਸੇ ਗੁਲਦਸਤੇ ਲੈ ਕੇ ਜਾ ਰਹੇ ਨੇ ਖੜਗੇ ਸਾਹਿਬ ਨੂੰ ਵਧਾਈ ਦੇਣ ਵਾਸਤੇ ਕਿ ਤੁਸੀਂ ਬਣ ਰਹੇ ਹੋ ਕਨਵੀਨਰ ਤੇ ਉਹਦੇ ਇੰਡੀਆ ਅਲਾਈਅੰਸ ਦੇ, ਇੱਕ ਪਾਸੇ ਉਹਨਾਂ ਦੀ ਪਾਰਟੀ ਦੇ ਆਗੂਆਂ ਨੂੰ ਪੰਜਾਬ ਦੇ ਵਿੱਚ ਟੈਰਰਾਈਜ਼ ਕੀਤਾ ਜਾ ਰਿਹਾ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਕੂਕ ਦਾ ਕਤਲ ਕੀਤਾ ਜਾ ਰਿਹਾ। ਇਹ ਉਹਨਾਂ ਦਾ ਉਹਨਾਂ ਦੀ ਜਿਹੜਾ ਕੰਮ ਗਲਤ ਹੈਗਾ। ਜਦੋਂ ਕੋਈ ਸਮਾਂ ਹੋਰ ਇਸ ਤੋਂ ਅੱਗੇ ਆਵੇਗਾ, then we will talk about it.
Ram Ram ਮੰਦਿਰ ਬਾਰੇ ਅੱਜ ਕੀ ਕਹੋਗੇ? ਪ੍ਰਾਣ ਪ੍ਰਤਿਸ਼ਠਾ
ਰਾਮ ਮੰਦਿਰ ਦਾ ਪ੍ਰੋਗਰਾਮ ਅੱਜ ਚ- ਜਿਹੜਾ ਚੱਲ ਰਿਹਾ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਮੈਂ ਮੈਂ ਇਹੀ ਕਹਿਣਾ ਕਿ ਅ, ਦੇਸ਼ ਵਾਸੀਆਂ ਨੂੰ, ਵਿਸ਼ਵ 'ਚ ਬੈਠੇ ਇਨਸਾਫ ਪਸੰਦ ਲੋਕਾਂ ਨੂੰ ਭਗਵਾਨ ਰਾਮ ਤੋਂ ਸਿੱਖਿਆ ਲੈ ਕੇ ਤੇ ਆਪਣੀ ਜ਼ਿੰਦਗੀ ਨੂੰ ਆਲਟਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ।
ਜੇਲ੍ਹ ਦੇ ਵਿੱਚ ਹੈਪੇਟਾਈਟਸ ਸੀ ਦੇ ਜ਼ਿਆਦਾ ਮਰੀਜ਼ ਵੱਧ ਰਹੇ ਹੈ, ਪੰਜਾਬ ਹਰਿਆਣਾ ਪੁਲਿਸ ਨੇ ਆਰਡਰ ਵੀ ਕਰ
ਨਹੀਂ ਨਹੀਂ ਉਹ ਹੈਪੇਟਾਈਟਸ ਦਾ ਤਾਂ ਛੱਡੋ, ਇੱਕ ਗੱਲ ਨੋਟ ਕਰ ਲਓ, ਨਾਭੇ ਜੇਲ੍ਹ ਵਿੱਚ ਇੱਕ ਹਜ਼ਾਰ ਆਦਮੀ ਅੰਦਰ ਆ, ਉਹਦੇ ਚੋਂ ਮੈਜੋਰਿਟੀ ਕੇਸਸ N D P S ਦੇ ਨੇ। ਬਹੁਤ ਸਾਰੇ ਬੇਗੁਨਾਹ ਲੋਕ ਫਿਰਦੇ ਨੇ। ਚਲੋ ਇਸ ਨੂੰ ਵੀ ਛੱਡ ਦਿਓ। ਇੱਕ ਗੱਲ ਮੇਰੀ ਅੱਛੀ ਤਰ੍ਹਾਂ ਸਮਝੋ ਕਿ ਜਿਹੜਾ ਡਰੱਗਸ ਕਹਿੰਦੇ ਨਾ ਕਿ ਅਸੀਂ ਬਾਹਰ ਕੰਟਰੋਲ ਕਰ ਰਹੇ ਨੇ, ਜੇਲ੍ਹਾਂ ਦੇ ਵਿੱਚ ਨੱਬੇ ਪਰਸੈਂਟ ਡਰੱਗ ਐਡਿਕਟਸ ਨੇ। ਆ ਜਿਹੜਾ ਓਪੀਓਇਡ ਦਾ ਪ੍ਰੋਗਰਾਮ ਬਣਾਇਆ ਇਹਨਾਂ ਨੇ de addiction the, it is nothing but hundred percent addiction. ਅਗਰ ਹਜ਼ਾਰ ਆਦਮੀ ਅੰਦਰ ਆ, ਨੌਂ ਸੌ ਬੰਦਾ ਡੇਲੀ ਡਰੱਗਸ ਦੀਆਂ ਗੋਲੀਆਂ ਸਰਕਾਰ ਉਹਨੂੰ ਮੁਹੱਈਆ ਕਰਾ ਰਹੀਆਂ। ਉਹ ਆਲਮੋਸਟ ਡਰੱਗਡ ਹੀ ਰਹਿੰਦੇ ਨੇ ਜੇਲ੍ਹਾਂ ਦੇ ਵਿੱਚ ਸਾਰੇ। So Punjab government has failed to control drugs even in the jails, ਜਿਹੜੀ ਉਹਨਾਂ ਦੇ ਕਮਾਂਡ ਫੋਰ ਵਾਲਸ ਦੇ ਵਿੱਚ ਹੈ ਜੀ।
ਸਰ, ਧਰਮਸੋਤ ਦੀ ਪਿਛਲੇ ਗ੍ਰਿਫਤਾਰੀ ਹੁੰਦੀ ਹੈ ਤਾਂ ਸੀਐਮ ਮਾਨ ਆ ਸਟੇਜ ਤੋਂ ਕਹਿੰਦੇ ਆ ਕਿ ਹਰ ਇੱਕ ਮਹੀਨੇ ਬਾਅਦ ਕਿਸੇ ਨਾ ਕਿਸੇ ਦੀ ਗ੍ਰਿਫਤਾਰੀ ਹੋਵੇ।
ਇਹਨਾਂ ਨੇ ਤਾਂ ਦੇਖੋ ਜੀ ਵਿਧਾਨ ਸਭਾ 'ਚ ਕਹਿਤਾ ਉਂਗਲਾਂ ਕਰਕੇ ਕਿ ਤੈਨੂੰ ਤੇਰੀ ਫਾਈਲ ਵੀ ਆ, ਤੇਰੀ ਫਾਈਲ ਵੀ ਆ, ਤੇਰੀ file. That shows that the entire uh, there is a conspiracy by the government uh, to slowly and in ਇੱਕ ਲੜੀਵਾਰ ਲੋਕਾਂ ਨੂੰ ਇੰਪਲੀਕੇਟ ਕਰਕੇ ਇਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਬੜਾ ਵੱਡਾ ਕਰਪਸ਼ਨ ਦਾ ਕਰਪਸ਼ਨ ਨਾਲ ਫਾਈਟ ਨਹੀਂ ਹੋ ਰਹੀ, ਇਹ ਸਰਾਸਰ ਬਦਲਾਖੋਰੀ ਦੀ ਫਾਈਟ।
ਅੱਜ ਪਰਸੋਂ ਬਾਅਦ sukhpal Khaira ਪੰਜਾਬ ਦੇ ਮੁੱਦੇ ਚੁੱਕਦਾ ਰਹੇਗਾ?
ਹਾਂਜੀ, ਕਿਉਂ ਨਹੀਂ ਚੁੱਕੂੰਗਾ? ਇਦਾਂ ਦੇਖੋ, ਮੈਂ ਤਾਂ ਚਲੋ ਛੱਡੋ, ਕਿਸੇ ਸਧਾਰਨ ਪੰਜਾਬੀ ਨੂੰ ਵੀ ਜੇ ਤੁਸੀਂ, ਆਪਾਂ ਪਿੰਡਾਂ 'ਚ ਵੀ ਫਿਰਦੇ ਆ, ਅਗਰ ਆਪਾਂ ਨੂੰ ਗਾਲ ਕੱਢ ਕੇ ਤੇ ਉਹਦੀ ਬਾਂਹ ਮਰੋੜ ਕੇ ਕਹੀਏ ਕਿ ਤੂੰ ਮੇਰਾ ਵਿਰੋਧ ਨਹੀਂ ਕਰਦਾ, ਹਟਦਾ ਹੁੰਦਾ ਕੋਈ? ਤੇ ਮੈਂ ਤਾਂ ਫਿਰ ਵੀ ਉਸ ਵਾਹਿਗੁਰੂ ਦਾ ਦਿੱਤੀ ਹੋਈ ਸ਼ਕਤੀ ਔਰ ਲੋਕਾਂ ਦੀ ਦਿੱਤੀ ਹੋਈ ਸ਼ਕਤੀ, ਮੈਂ ਤਿੰਨ ਵਾਰ ਐਮਐਲਏ ਆ, former leader of opposition, why would I stop? I will keep raising all the issues.
Sir, ਮੌਜੂਦਾ ਸਰਕਾਰ ਨੂੰ ਕੋਈ ਸੁਝਾਅ ਜੀ?
ਆ ਬੰਦ ਕਰਨ ਤੇ ਚੱਜ ਦੇ ਕੰਮ ਕਰਨ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸੁਖਪਾਲ ਸਿੰਘ ਖਹਿਰਾ। ਤਾਂ ਫਰੀਦਕੋਟ ਪਹੁੰਚੇ ਸੀਗੇ ਸੀਨੀਅਰ ਅਕਾਲੀ ਆਗੂ ਨੇ ਮਹਿੰਦਰ ਸਿੰਘ ਰੋਮਾਣਾ, ਉਹਨਾਂ ਦੇ ਗ੍ਰਹਿ ਵਿਖੇ ਤਾਂ ਤਮਾਮ ਮੁੱਦਿਆਂ ਤੇ ਗੱਲਬਾਤ ਉਹਨਾਂ ਨੇ ਸਾਂਝੀ ਕੀਤੀ ਹੈ। ਗੁਰਜੀਤ ਸਿੰਘ ਰੋਮਾਣਾ, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।